ਇੱਕ ਲੱਖ ਪੰਜ ਹਜ਼ਾਰ ਚ ਪੰਜ ਮਾਡਲ, ਛੇ ਮਾਡਲ, ਛੱਬੀ ਤੱਕ ਪਾਸਿੰਗ ਪਈ ਹੈ।
ਛੇ ਮਾਡਲ, ਛੱਬੀ ਤੱਕ ਪਾਸ।
ਲਓ ਵੀ ਕਾਰਾਂ ਸਾਰੀਆਂ ਓਕੇ ਰਹਿਣਗੀਆਂ, ਠੀਕ ਹੈ, ਕਮੀ ਪੇਸ਼ੀ ਕੋਈ ਛੱਡਦਾ ਨਹੀਂ ਬਾਈ ਹਰਦੀਪ, ਕਿਉਂਕਿ ਆਪ ਹੀ ਮਕੈਨਿਕ ਆ। ਪਹਿਲਾਂ ਨੰਬਰ ਤੇ ਝਾਤ ਮਾਰੋ, ਠੀਕ ਆ, ਪੰਜ ਹਜ਼ਾਰ ਚਾਰ ਨੰਬਰ ਆ, ਬਹੁਤ ਘੈਂਟ ਨੰਬਰ ਆ। ਜੇ ਕੋਈ ਵੀਰ, ਠੀਕ ਆ, ਭਾਲਦਾ ਹੁੰਦਾ ਵੀ ਆਪਾਂ ਨੂੰ ਸੋਹਣੇ ਨੰਬਰ ਦੀਆਂ ਗੱਡੀਆਂ ਮਿਲ ਜਾਣ, ਤਾਂ ਬਾਈ ਕੋਲ ਪਹਿਲਾਂ ਵੀ ਆਪਾਂ ਬਲੌਗ 'ਚ ਦੱਸਿਆ ਸੀਗਾ, ਪਹਿਲਾਂ ਵਾਲੇ 'ਚ ਵੀ, ਉਹ 'ਚ ਵੀ ਬਹੁਤ ਘੈਂਟ ਨੰਬਰ ਦੀ ਕਾਰ ਸੀਗੀ ਤੇ ਇਹ 'ਚ ਵੀ ਆ ਪੀ ਬੀ ਗਿਆਰਾਂ। ਟਾਇਰ ਟੂਰ ਚੈੱਕ ਕਰ ਲਓ, ਠੀਕ ਆ ਬਾਈ।
ਇੱਧਰ ਦੀ ਅੰਦਰੋਂ ਚੈੱਕ ਕਰਾ ਦਿਓ ਵੀਰੇ।
ਲੈ ਵੀ ਅੰਦਰੋਂ ਮਾੜੀ ਝਾਤ ਮਰਾ ਕੇ ਆ।
ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਡੀਜ਼ਲ ਦੀ ਗੱਡੀ ਆ ਤੇ ਇਹਦੇ ਚ ਵੀ ਸਵਿਫਟ ਵਾਲਾ ਇੰਜਨ ਹੁੰਦਾ ਵੀਰੇ।
ਚੌਦਾਂ ਮਾਡਲ, ਠੀਕ ਹੈ ਜੀ, ਸਵਿਫਟ ਵਾਲਾ।
ਹੂੰ ਸੀਟ ਸੂਟ ਕਵਰ ਜਮਾ ਨਵੇਂ ਆ।
ਲੈ ਵੀ ਅੰਦਰੋਂ ਕਰ ਚੈੱਕ, ਆ ਜਮਾ ਨਵੇਂ ਚੜਾਏ ਬਈ ਨਾ, ਮੈਟ ਮੂਟ ਵੀ ਚੰਗੇ ਪਏ ਹੈਗੇ।
ਹੂੰ ਹੂੰ ਪੂਰੀ ਘੈਂਟ ਆ ਵੀਰੇ।
ਚਾਲ ਚਲਾਵੇ ਦੀ ਗੱਡੀ ਕਿਵੇਂ? ਪੂਰੀ ਘੈਂਟ ਆ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਆ, ਇਹਦੇ ਉੱਤੇ ਲੋਨ ਵੀ ਹੋ ਜੂ ਦੋ ਲੱਖ ਮੰਗੂ ਤੇ ਇਹ ਟੋਟਲੀ ਢਾਈ ਲੱਖ ਦੀ ਦੇ ਦਾਂਗੇ।
ਠੀਕ ਹੈ, ਦੋ ਲੱਖ ਦਾ ਲੋਨ ਹੋ ਜੂ, ਢਾਈ ਲੱਖ ਪੰਜਾਹ ਹਜ਼ਾਰ ਹੀ ਲੈ ਕੇ ਆਉਣਾ।
ਹਾਂ,
ਲਵੇ ਪੰਜਾਹ ਹਜ਼ਾਰ ਰੁਪਏ ਲੈ ਕੇ ਆਇਓ, ਠੀਕ ਹੈ, ਬਾਕੀ ਤੁਹਾਡਾ ਹੋ ਜੂਗਾ ਲੋਨ। ਢਾਈ ਲੱਖ ਚ ਮਾੜਾ ਮੋਟਾ ਤਾਂ ਫਿਰ ਵੀ ਕਰ ਦਿਓ।
ਕੋਈ ਨਹੀਂ, ਕਰ ਦਾਂਗੇ ਵੀਰੇ।
ਲਵੇ ਢਾਈ ਲੱਖ ਚ ਮਾਨਤਾਨ ਫਿਰ ਵੀ ਹੋ ਜੂ, ਠੀਕ ਆ, ਦੋ ਲੱਖ ਦਾ ਲੋਨ ਹੋ ਜਾਣਾ।
ਪੇਜ ਪੇਜ ਫੋਲੋ ਕਰਕੇ ਆ ਜਾਓ ਕਰ।
ਪੇਜ ਨੂੰ ਜਰੂਰ ਫੋਲੋ ਕਰਕੇ ਆਇਓ, ਠੀਕ ਆ, ਤੇ ਵੀਡੀਓ ਨੂੰ ਸ਼ੇਅਰ ਕਰਕੇ ਆਇਆ ਕਰੋ।
ਹਾਂਜੀ,
ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੈ, ਠੀਕ ਆ, ਆਪਾਂ ਬਰਨਾਲੇ ਦੇ ਵਿੱਚ ਪਹੁੰਚਾਂਗੇ ਭੰਗੂ ਮੋਟਰ ਗੈਰੇਜ ਤੇ ਬਾਈ ਹਰਦੀਪ ਕੋਲੇ। ਬੋਰਡ ਤੇ ਨਿਗਾਹ ਮਰਾ ਦੇ ਬਾਈ, ਠੀਕ ਆ। ਤੇ ਬਾਕੀ ਬਾਈ ਕੋਲੇ ਬਾਈ, ਠੀਕ ਆ, ਪੰਦਰਾਂ ਤੋਂ ਸੋਲਾਂ ਗੱਡੀਆਂ ਸਟਾਕ ਦੇ ਵਿੱਚ ਖੜੀਆਂ ਗਈਆਂ। ਆਪਾਂ ਤੁਹਾਡੇ ਵਾਸਤੇ ਪੰਜ ਜਾਂ ਚਾਰ ਗੱਡੀਆਂ ਕਰਕੇ ਬਲੌਗ ਲੈ ਕੇ ਆਵਾਂਗੇ। ਜਿਹੜੇ ਕਿਸੇ ਮੇਰੇ ਵੀਰ ਨੇ ਪਹਿਲਾਂ ਵਾਲਾ ਬਲੌਗ ਨਹੀਂ ਦੇਖਿਆ, ਠੀਕ ਆ ਬਾਈ, ਆਪਣੇ ਪੇਜ ਤੇ ਪਿਆ ਪਹਿਲਾਂ ਵਾਲਾ ਬਲੌਗ, ਤੁਸੀਂ ਜਾ ਕੇ ਦੇਖ ਸਕਦੇ ਹੋ। ਆਪਾਂ ਬਲੌਗ ਵੱਡਾ ਇਸ ਕਰਕੇ ਨਹੀਂ ਬਣਾਇਆ, ਠੀਕ ਆ ਬਾਈ, ਜ਼ਿਆਦਾ ਸਮਾਂ ਨਹੀਂ ਕਰ ਖਰਾਬ ਕਰਦੇ ਤੇ ਗੱਡੀਆਂ ਦੀ ਆਪਾਂ ਜਾਣਕਾਰੀ ਜੇ ਸਹੀ ਸਹੀ ਦੇਈ ਜਾ ਕਿਸੇ ਨੂੰ। ਛੋਟੇ ਬਲੌਗ ਤੁਹਾਡੇ ਵਾਸਤੇ ਆਪਾਂ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਗੇ ਵੀਰ ਨਾਲ ਕਰਦੇ ਗੱਲਬਾਤ, ਸਾਰੀਆਂ ਗੱਡੀਆਂ ਦਾ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ। ਤੇ ਬਾਈ ਇਹ ਪਹਿਲੀ ਕਾਰ ਆਪਣੀ ਕਿਹੜੀ ਹੈਗੀ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ, i ten ਆ, petrol.
ਅੱਠ ਮਾਡਲ ਜੀ, i ten, Punjab number ਦੀ ਆ, i ten ਆ, ਪੈਟਰੋਲ ਦੀ ਕਾਰ ਆ, ਟਾਇਰ ਟੂਰ ਚੰਗੇ ਪਏ ਆ, ਠੀਕ ਆ ਬਾਈ।
ਹਾਂਜੀ,
ਅੰਦਰ ਜੇ ਗੱਲ ਕਰਕੇ ਇੰਟੀਰੀਅਰ ਵਾਈਜ਼, ਲਓ ਵੀ ਇੰਟੀਰੀਅਰ ਵਾਈਜ਼ ਝਾਤ ਮਾਰ ਲਓ। ਮਾਡਲ ਕਿੰਨਾ ਸੀਗਾ ਬਾਈ?
ਇਹ ਦੋ ਹਜ਼ਾਰ ਅੱਠ ਮਾਡਲ ਆ, ਅਠਾਈ ਤੱਕ ਪਾਸ।
ਅੱਠ ਮਾਡਲ, ਅਠਾਈ ਤੱਕ ਪਾਸਿੰਗ ਪਈ ਆ। ਰੇਟ ਕੀ ਰੱਖਿਆ ਦਾ ਆਪਾਂ?
ਇਹਦਾ ਰੇਟ ਵੀਰੇ ਹੈਗਾਗਾ ਇੱਕ ਲੱਖ ਹੁੰਦਾ ਪੱਚੀ ਹਜ਼ਾਰ ਰੁਪਿਆ, ਪਰ ਇਹ ਆ ਦਾਂਗੇ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਚ ਦੇ ਦਾਂਗੇ।
ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ ਦੇ ਦੇਣੀ ਆ, ਪੰਜ ਹਜ਼ਾਰ ਸ਼ੌਂਕੀ ਵੀਰ ਦਾ ਕਰਕੇ ਡਿਸਕਾਊਂਟ ਆ।
ਹਾਂਜੀ ਹਾਂ,
ਆਪਣੇ ਪੇਜ ਨੂੰ ਫੋਲੋ ਕਰਕੇ ਆਇਓ, ਠੀਕ ਹੈ ਬਾਈ, ਤੇ ਵੀਡੀਓ ਨੂੰ ਸ਼ੇਅਰ ਕਰਕੇ ਆਇਓ, ਪੰਜ ਹਜ਼ਾਰ ਦਾ ਡਿਸਕਾਊਂਟ ਇਹ ਕਾਰ ਤੁਹਾਨੂੰ ਮਿਲ ਜਾਣਾਗਾ।
ਸਾਡਾ ਵੀ ਪੇਜ ਫੋਲੋ ਕਰ ਲਿਓ।
ਬਾਈ ਦਾ ਪੇਜ ਬਣਿਆ, ਠੀਕ ਹੈ, ਇੰਸਟਾਗ੍ਰਾਮ, YouTube, Facebook ਤੇ ਬਾਈ।
ਹਾਂਜੀ ਹਾਂਜੀ,
ਕੀ ਨਾਂ ਤੇ ਬਾਈ ਪੇਜ ਆਪਣਾ?
ਹਰਦੀਪ ਭੰਗੂ ਦੇ ਨਾਂ ਤੇ ਆ ਵੀਰੇ, ਤੇ ਫੇਸਬੁੱਕ ਤੇ YouTube ਤੇ ਹੈਗਾਗਾ ਭੰਗੂ ਮੋਟਰ ਦੇ ਨਾਂ।
ਭੰਗੂ ਮੋਟਰ ਗੈਰੇਜ। ਲਓ ਬਈ ਬਾਈ ਦਾ ਪੇਜ ਫੋਲੋ ਕਰ ਲਓ, ਠੀਕ ਆ। ਤੇ ਦੂਜੀ ਆ ਗਈ ਬਾਈ ਜੀ ਇਹ ਕਾਰ ਕਿਹੜੀ?
ਇਹ ਫੀਏਟ ਦੀ ਆ ਵੀਰੇ, ਪੁੰਟੋ ਆ।
ਫੀਏਟ ਦੀ ਪੋਲੋ।
ਹੂੰ ਇਹ ਮਾਡਲ ਦੋ ਹਜ਼ਾਰ ਗਿਆਰਾਂ, ਡੀਜ਼ਲ ਦੀ ਗੱਡੀ ਆ, ਪਰ ਉਹ ਲੋਹਾ ਬਹੁਤ ਮਜ਼ਬੂਤ ਲੱਗਿਆ ਬੰਦਾ ਇਹਨੂੰ।
ਮਾਡਲ ਬਾਈ ਜੀ ਕਿੰਨਾ? ਗਿਆਰਾਂ ਮਾਡਲ ਆ, ਠੀਕ ਹੈ ਜੀ ਜੀ
ਤੇ ਇਹ ਦੇ ਦਾਂਗੇ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਚ।
ਇੱਕ ਲੱਖ ਤੀਹ ਹਜ਼ਾਰ ਚ ਪੰਜਾਬ ਨੰਬਰ ਦੀ ਆ, ਪਾਸਿੰਗ ਛੱਬੀ ਤੱਕ ਪਈ।
ਹਾਂ ਹਾਂ, ਛੱਬੀ ਤੱਕ ਪਾਸ।
ਲਓ ਵੀ ਪਾਸਿੰਗ ਵਾਲੇ ਕਰ ਰਹੇ ਬਾਈ ਕੋਲ, ਠੀਕ ਹੈ ਜ਼ਿਆਦਾਤਰ। ਤੇ ਇਦੋਂ ਅੱਗੇ ਆ ਗਈ ਆ ਗਈ ਇਹ ਸਵਿਫਟ ਬਾਈ ਜੀ,
ਇਹ ਸਵਿਫਟ ਦੋ ਹਜ਼ਾਰ ਛੇ ਮਾਡਲ, ਪੈਟਰੋਲ।
ਪੈਟਰੋਲ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਟਾਇਰਾਂ ਤੇ ਝਾਤ ਮਾਰੋ, ਠੀਕ ਹੈ, ਟਾਇਰ ਟੂਰ ਵੀ ਚੰਗੇ ਪਏ ਆ। ਟਾਇਰਾਂ ਦੇ ਵਿੱਚ ਇਹਦੇ ਤੁਹਾਨੂੰ ਵੀਲ ਕੱਪ ਮਿਲ ਜਾਣਗੇ।
ਅੰਦਰ ਜੇ ਇੰਟੀਰੀਅਰ ਵਾਈਜ਼ ਗੱਲ ਕਰੀਏ ਬਈ, ਲੈ ਬਈ ਇੰਟੀਰੀਅਰ ਤੇ ਝਾਤ ਮਰਾ ਕਰਾਂ, ਸੀਟ ਕਵਰ ਵੀ ਚੰਗੇ ਪਏ ਆ, ਮੈਟ ਮੂਟ ਚੰਗੇ ਲੱਗੇ, ਠੀਕ ਆ ਬਾਈ। ਗੱਡੀ ਓਕੇ ਪਈ ਹੈਗੀ। ਤੇ ਇਹਦਾ ਰੇਟ ਕੀ ਰੱਖਿਆ ਬਾਈ?
ਇਹ ਦੇ ਦਾਂਗੇ ਬਾਈ ਆਪਾਂ ਇੱਕ ਲੱਖ ਪੰਜ ਹਜ਼ਾਰ ਚ।
ਇੱਕ ਲੱਖ ਪੰਜ ਹਜ਼ਾਰ ਚ ਪੰਜ ਮਾਡਲ, ਛੇ ਮਾਡਲ, ਛੱਬੀ ਤੱਕ ਪਾਸਿੰਗ ਪਈ ਹੈ।
ਛੇ ਮਾਡਲ, ਛੱਬੀ ਤੱਕ ਪਾਸ।
ਲਓ ਬਈ ਕਾਰਾਂ ਸਾਰੀਆਂ ਓਕੇ ਰਹਿਣਗੀਆਂ, ਠੀਕ ਹੈ, ਕਮੀ ਪੇਸ਼ੀ ਕੋਈ ਛੱਡਦਾ ਨਹੀਂ ਬਾਈ ਹਰਦੀਪ, ਕਿਉਂਕਿ ਆਪ ਹੀ ਮਕੈਨਿਕ ਹੈਗਾ। ਇਦੋਂ ਅੱਗੇ ਜੇ ਕੋਈ ਵੀਰ ਭਾਲਦਾ ਤਾਂ ਕਿ ਬਲੈਕ ਕਲਰ ਮਿਲ ਜੇ, ਬਲੈਕ ਕਲਰ ਦੀ ਵੀ ਹੈਗੀ ਬਾਈ ਉਹਨਾਂ ਕੋਲੇ। ਇਹ ਵੀ ਸਵਿਫਟ ਬਾਈ ਜੀ,
ਇਹ ਸਵਿਫਟ ਆ ਬਾਈ, ਦੋ ਹਜ਼ਾਰ ਛੇ ਮਾਡਲ ਹੈ ਵੀ, ਪੈਟਰੋਲ ਦੀ ਆ।
ਛੇ ਮਾਡਲ ਇਹ ਵੀ ਹੈ, ਇਹ ਵੀ ਪੈਟਰੋਲ ਦੀ ਹੈ, ਓਰੀਜਨਲ ਪੈਟਰੋਲ ਦੀ ਹੈ।
ਹਾਂਜੀ ਹਾਂਜੀ ਹਾਂ ਹਾਂ ਓਰੀਜਨਲ ਪੈਟਰੋਲ ਆ।
ਠੀਕ ਹੈ ਜੀ, ਕੋਈ ਸੀ ਐਨ ਜੀ ਵਗੈਰਾ ਨਹੀਂ ਲੱਗੀ?
ਹੂੰ ਨਹੀਂ ਨਹੀਂ, ਸੀ ਐਨ ਜੀ ਨਹੀਂ ਲੱਗੀ ਵੀਰੇ ਇਹਨੂੰ।
ਠੀਕ ਹੈ ਜੀ। ਲਓ ਟਾਇਰ ਟੂਰ ਵੀ ਚੰਗੇ ਪਏ।
ਇਹਨੂੰ ਐਲ ਪੀ ਜੀ ਕਿੱਟ ਲੱਗੀ ਹੋਈ ਆ, ਐਲ ਪੀ ਜੀ ਕਿੱਟ ਲੱਗੀ ਹੋਈ ਆ।
ਹਾਂਜੀ, ਲੱਗੀ ਵੀ।
ਹਾਂ ਹਾਂ ਹੂੰ ਹਾਂ, ਛੇ ਮਾਡਲ ਹੈ, ਛੱਬੀ ਤੱਕ ਪਾਸ ਆ ਤੇ ਇਹ ਦੇ ਦਾਂਗੇ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਚ।
ਠੀਕ ਹੈ ਜੀ, ਗੱਡੀ ਓਕੇ ਪਈ ਜਮਾ ਜੀ। ਠੀਕ ਹੈ ਜੀ, ਇੱਕ ਲੱਖ ਵੀਹ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਗੱਡੀ ਬਹੁਤ ਸੋਹਣੀ ਆ, ਸਾਰੀ ਗੱਡੀ ਓਰੀਜਨਲ ਆ, ਸਾਰੇ ਸ਼ੀਸ਼ੇ ਨਾਲ ਦੇ ਆ, ਫਰੰਟ ਤੱਕ ਨਾਲ ਦਾ।
ਜੀ ਠੀਕ ਹੈ ਬਈ, ਨਾ ਫਰੰਟ ਸੀ ਸਭ ਨਾਲ ਦਾ।
ਹਾਂ ਬਈ,
ਲਓ ਬਈ, ਤੇ ਇਦੋਂ ਅੱਗੇ ਕਿਹੜੀ ਆ ਗਈ ਟਾਟਾ ਦੀ ਬਈ?
ਇਹ ਆ ਗਈ ਜੈਸਟ ਵੀਰੇ।
ਜੈਸਟ।
ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਸਵਿਫਟ ਵਾਲਾ ਹੀ ਇਹ 'ਚ ਇੰਜਣ ਹੁੰਦਾ।
ਠੀਕ ਹੈ ਜੀ। ਜੀ ਲੈ ਨੰਬ ਪਹਿਲਾਂ ਨੰਬਰ ਤੇ ਝਾਤ ਮਾਰੋ, ਠੀਕ ਆ, ਪੰਜ ਹਜ਼ਾਰ ਚਾਰ ਨੰਬਰ ਆ, ਬਹੁਤ ਘੈਂਟ ਨੰਬਰ ਆ। ਜੇ ਕੋਈ ਵੀਰ ਠੀਕ ਆ ਭਾਲਦਾ ਹੁੰਦਾ ਵੀ ਆਪਾਂ ਨੂੰ ਸੋਹਣੇ ਨੰਬਰ ਦੀਆਂ ਗੱਡੀਆਂ ਮਿਲ ਜਾਣ, ਤਾਂ ਬਾਈ ਕੋਲ ਪਹਿਲਾਂ ਵੀ ਆਪਾਂ ਬਲੌਗ 'ਚ ਦੱਸਿਆ ਸੀਗਾ, ਪਹਿਲਾਂ ਵਾਲੇ 'ਚ ਵੀ, ਉਹ 'ਚ ਵੀ ਬਹੁਤ ਘੈਂਟ ਨੰਬਰ ਦੀ ਕਾਰ ਸੀਗੀ, ਤੇ ਇਹ 'ਚ ਵੀ ਆ ਪੀ ਵੀ ਗਿਆਰਾਂ। ਟਾਇਰ ਟੂਰ ਚੈੱਕ ਕਰ ਲਓ, ਠੀਕ ਆ ਬਾਈ।
ਇੱਧਰ ਦੀ ਅੰਦਰੋਂ ਚੈੱਕ ਕਰਾ ਦਿਓ ਵੀਰੇ।
ਲੈ ਵੀ ਅੰਦਰੋਂ ਮਾੜੀ ਝਾਤ ਮਰਾ ਕੇ ਆ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਡੀਜ਼ਲ ਦੀ ਗੱਡੀ ਆ ਤੇ ਇਹਦੇ ਚ ਸਵਿਫਟ ਵਾਲਾ ਇੰਜਣ ਹੁੰਦਾ ਵੀਰੇ।
ਚੌਦਾਂ ਮਾਡਲ। ਠੀਕ ਹੈ ਜੀ, ਸਵਿਫਟ ਵਾਲਾ।
ਹੂੰ ਸੀਟ ਸੂਟ ਕਵਰ ਜਮਾ ਨਵੇਂ ਆ।
ਲੈ ਵੀ ਅੰਦਰੋਂ ਕਰ ਚੈੱਕ, ਆ ਜਮਾ ਨਵੇਂ ਚੜਾਏ ਬਈ ਨਾ, ਮੈਟ ਮੂਟ ਵੀ ਚੰਗੇ ਪਏ ਹੈਗੇ।
ਹੂੰ ਹੂੰ ਪੂਰੀ ਘੈਂਟ ਆ ਵੀਰੇ।
ਚਾਲ ਚਲਾਵੇ ਦੀ ਗੱਡੀ ਕਿਵੇਂ ਆ? ਪੂਰੀ ਘੈਂਟ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ, ਇਹਦੇ ਉੱਤੇ ਲੋਨ ਵੀ ਹੋ ਜੂ ਦੋ ਲੱਖ ਮੰਗੂ ਤੇ ਇਹ ਟੋਟਲੀ ਢਾਈ ਲੱਖ ਦੀ ਦੇ ਦਾਂਗੇ।
ਠੀਕ ਹੈ, ਦੋ ਲੱਖ ਦਾ ਲੋਨ ਹੋ ਜੂਗਾ, ਢਾਈ ਲੱਖ ਪੰਜਾਹ ਹਜ਼ਾਰ ਹੀ ਲੈ ਕੇ ਆਉਣਾ।
ਹਾਂ,
ਲਵੇ ਪੰਜਾਹ ਹਜ਼ਾਰ ਰੁਪਏ ਲੈ ਕੇ ਆਇਓ, ਠੀਕ ਹੈ, ਬਾਕੀ ਤੁਹਾਡਾ ਹੋ ਜੂਗਾ ਲੋਨ। ਢਾਈ ਲੱਖ ਚ ਮਾੜਾ ਮੋਟਾ ਤਾਂ ਫਿਰ ਵੀ ਕਰ ਦਿਓ।
ਕੋਈ ਨਹੀਂ, ਕਰ ਦਾਂਗੇ ਵੀਰੇ।
ਲਵੇ ਢਾਈ ਲੱਖ ਚ ਮਾਨਤਾਨ ਫਿਰ ਵੀ ਹੋ ਜੂ, ਠੀਕ ਹੈ, ਦੋ ਲੱਖ ਦਾ ਲੋਨ ਹੋ ਜਾਣਾ।
ਪੇਜ ਪੇਜ ਫੋਲੋ ਕਰਕੇ ਆ ਜਾਓ ਕਰ।
ਪੇਜ ਨੂੰ ਜਰੂਰ ਫੋਲੋ ਕਰਕੇ ਆਇਓ, ਠੀਕ ਹੈ, ਤੇ ਵੀਡੀਓ ਨੂੰ ਸ਼ੇਅਰ ਕਰਕੇ ਆਇਆ ਕਰੋ।
ਹਾਂਜੀ,
ਤੇ ਆਉਣਾ ਤੁਸੀਂ ਕਿੱਥੇ ਦੁਬਾਰੇ ਫੇਰ ਦੱਸ ਦੇਗਾ ਆਪਾਂ ਤੁਹਾਨੂੰ, ਬੋਰਡ ਤੇ ਨਿਗਾਹ ਮਰਾਈ ਕਰਾਂ। ਭੰਗੂ ਮੋਟਰ ਗੈਰੇਜ ਤੇ ਆਉਣਾ ਬਾਈ ਬਰਨਾਲੇ ਦੇ ਵਿੱਚ। ਬਾਈ ਲੋਕੇਸ਼ਨ ਦੱਸਿਓ ਮਾੜੀ।
ਆਪਣੇ ਵੀਰੇ ਇਧਰਲੇ ਪਾਸੇ ਹੈਗਾ ਤਾਂ I T ਚੌਂਕ।
ਠੀਕ ਹੈ ਜੀ।
ਜਦੋਂ I T ਚੌਂਕ ਦਾ ਆਪਾਂ ਧਨੌਲੇ ਬੰਨੀ ਨੂੰ ਜਾਵਾਂਗੇ ਮੰਨ ਲਓ, ਹਾਂ, ਉਦੋਂ I T ਚੌਂਕ ਦੇ ਸੱਜੇ ਹੱਥ ਆਊਗਾ ਭੰਗੂ ਮੋਟਰ ਗੈਰੇਜ, ਕਿਲੋਮੀਟਰ।
ਹਾਂਜੀ, ਉਹ ਸੱਜੇ ਹੱਥ ਆ ਜਾਂਦੇ। ਠੀਕ ਹੈ ਜੀ।
ਜਦੋਂ ਆਪਣਾ ਟੀ ਪੁਆਇੰਟ ਵੱਲੇ ਆਉਣਾ ਸੰਗਰੂਰ ਬੰਨੀਓ ਤਾਂ ਬਸ ਸੌ ਕੁ ਮੀਟਰ ਲੰਘ ਕੇ ਪੁਲ ਥੱਲੋਂ ਦੀ ਖੱਬੇ ਹੱਥ ਆਇਆ।
ਹਾਂਜੀ, ਉਦੋਂ ਖੱਬੇ ਹੱਥ ਆ ਜਾਂਦੇ। ਠੀਕ ਹੈ ਜੀ।
ਆਪਣੇ ਕੋਲੇ ਫਰਵਾਹੀ ਵਾਲੀ ਚੁੰਗੀ ਵੀ ਆ, ਇੱਧਰ ਜੇ ਆਰ ਸਿਕਿਉਰ ਮਾਲ ਬਣੀ ਜਾਂਦਾ।
ਠੀਕ ਠੀਕ ਹੈ ਜੀ।
ਠੀਕ ਆ। ਹੂੰ।
ਬਾਕੀ ਬਾਈ ਠੀਕ ਹੈ, ਤੁਸੀਂ ਇੱਕ ਵਾਰ ਨਾ ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਲਿਓ।